ਬਹੁਤ ਸਾਰੇ ਸੈਂਟਰ ਦੇ ਦਲਾਲਾਂ ਤੇ ਭਾਜਪਾ ਦੇ ਆਗੂਆਂ ਦੇ ਵੱਡੇ ਵੱਡੇ ਬਿਆਨ ਆਉਂਦੇ ਹੁੰਦੇ ਵੀ ਜਿਹੜੇ ਕਿਸਾਨ ਨੇ ਇਹ ਦਿੱਲੀ ਟਰੈਕਟਰ ਕਿਉਂ ਲੈ ਕੇ ਆਉਂਦੇ ਨੇ, ਟਰਾਲੀਆਂ ਕਿਉਂ ਲੈ ਕੇ ਆਉਂਦੇ ਨੇ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇਗੇ। ਜੇਕਰ ਇਹਨਾਂ ਨੇ ਧਰਨਾ ਲਾਉਣਾ ਹੀ ਹੈ ਤਾਂ ਫਿਰ ਇਹ ਬੱਸਾਂ ਤੇ ਆਉਣ ਜਾਂ ਪੈਦਲ ਆਉਣ। ਹੁਣ ਪਰ ਸਾਡੇ ਆਗੂਆਂ ਨੇ ਫੈਸਲਾ ਬੜਾ ਵਧੀਆ ਲਿਆ, ਕਹਿੰਦੇ ਅਸੀਂ ਪੈਦਲ ਜਥੇ ਭੇਜਾਂਗੇ। ਅੱਜ 101 ਦਾ ਜਿਹੜਾ ਪੈਦਲ ਜਥਾ ਭੇਜਿਆ ਸੀਗਾ, ਅੱਜ ਪੂਰੇ ਇਹਨਾਂ ਨੇ ਭਾਜਪਾ ਤੇ ਹਰਿਆਣਾ ਤੇ ਦਿੱਲੀ ਦੇ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਅੱਜ ਪੂਰੇ ਕਿਸਾਨਾਂ ਉੱਪਰ ਗੋਲੇ ਦਾਗੇ। ਸਾਡੇ ਇੱਕ ਦੋ ਆਗੂ ਫੱਟੜ ਵੀ ਹੋ ਗਏ, ਪਰ ਸਾਡੇ ਲੋਕਾਂ ਨੇ ਅੱਜ ਪੂਰਾ ਜ਼ਬਰ ਦਾ ਜਿਹੜਾ ਵਿਰੋਧ ਆ ਉਹ ਸਬਰ ਨਾਲ ਕੀਤਾ। ਇਸ ਕਰਕੇ ਅੱਜ ਇਹਨਾਂ ਦੀਆਂ ਸਭ ਨੂੰ ਪਤਾ ਲੱਗ ਗਿਆ, ਅੱਜ ਇਹਨਾਂ ਦਾ ਉਹ ਵੀ ਵਹਿਮ ਨਿਕਲ ਗਿਆ। ਪਰ ਲੋਕਾਂ ਨੂੰ ਅਪੀਲ ਆ ਵੀ ਭਰਾਵੋ ਆਓ ਨੌਜਵਾਨੋ, ਬਾਰਡਰਾਂ ਤੇ ਇਕੱਠ ਵਧਾਈਏ। ਉੱਧਰੋਂ ਸਾਡੇ ਡੱਲੇਵਾਲ ਸਾਹਿਬ ਨੂੰ ਅੱਜ 11ਵਾਂ ਦਿਨ ਹੋ ਗਿਆ ਭੁੱਖ ਹੜਤਾਲ ਤੇ ਖਨੌਰੀ ਬੈਠਿਆਂ ਨੂੰ। ਅੱਜ ਇੱਧਰ ਜਿਹੜਾ ਰੱਖਿਆ ਗਿਆ ਸੀ ਸ਼ੰਭੂ ਬਾਰਡਰ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਆਓ ਇਕੱਠੇ ਹੋ ਕੇ ਸਾਡੇ ਪੰਜਾਬ ਦੀ ਲੜਾਈ ਲੜੀਏ। ਭਰਾਵੋ, ਇਹ ਆਪਣੇ ਹੱਕਾਂ ਦੀ ਆਪਾਂ ਨੂੰ ਲੜਾਈ ਲੜਨੀ ਪੈਣੀ ਆ। ਅਗਲੀ ਜਿਹੜੀ ਮੇਰੀ ਬੇਨਤੀ ਆ ਭਰਾਵੋ, ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਆ, ਜਦੋਂ ਕਿ ਸਾਨੂੰ ਪਤਾ ਕਿ ਸਾਡੀ ਲੜਾਈ ਕੀ ਆ, ਲੜਾਈ ਸਾਡੀ MSP ਦੀ ਆ, ਸਾਡਾ ਸਾਰਾ ਖੇਤੀਬਾੜੀ ਸੈਕਟਰ ਬਚਾਉਣ ਦੀ ਲੜਾਈ ਆ। ਆਓ ਫਿਰ ਇਕੱਠੇ ਹੋ ਕੇ ਕਿਸਾਨ ਜਥੇਬੰਦੀਆਂ ਦੇ ਆਗੂ ਆਪਾਂ ਇਕੱਠੇ ਹੋ ਕੇ ਸਾਰੇ ਕਿਉਂ ਨਹੀਂ ਲੜਦੇ? ਸਾਰਿਆਂ ਨੂੰ ਬੇਨਤੀ ਆ ਵੀ ਆਪੋ ਆਪਣੀਆਂ ਈਗੋਆਂ ਛੱਡ ਕੇ ਹੁਣ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੀਗਾ। ਅੱਜ ਉਸ ਦੇ ਬੱਚੇ ਉਹਨਾਂ ਰਾਹਾਂ ਤੇ ਤੁਰਦੇ ਹੋਏ ਅੱਜ ਦਿੱਲੀ ਪਹੁੰਚਣਾ ਚਾਹੁੰਦੇ ਸੀਗੇ, ਪਰ ਇਹਨਾਂ ਨੇ ਸਾਰਾ ਉੱਪਰੋਂ ਗੋਲੀਆਂ ਵਰ੍ਹਾਈਆਂ। ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਇਹ ਜਿਹੜੇ ਕਿ ਭੁੱਲ ਗਏ ਕਿ ਜੇਕਰ ਅੱਜ ਹਿੰਦੁਸਤਾਨ ਦਾ ਝੰਡਾ ਉੱਪਰ ਤਿਰੰਗਾ ਝੂਲਦਾ ਤਾਂ ਉਹ ਇਹ ਸਿੱਖਾਂ ਕਰਕੇ ਹੀ ਝੂਲਦਾ, ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਕਰਕੇ ਹੀ ਝੂਲਦਾ, ਤਾਂ ਸਾਰੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਸ਼ਹੀਦੀਆਂ ਕਰਕੇ ਹੀ ਝੂਲਦਾ, ਸਾਰਾ ਸਰਬੰਸ ਵਾਰਿਆ ਸਰਬੰਸਦਾਨੀ ਨੇ। ਤੇ ਪਰ ਅੱਜ ਉਹਨਾਂ ਦੇ ਬੱਚਿਆਂ ਦੇ ਉੱਪਰ ਕਿਵੇਂ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇਗੀਆਂ, ਇਹ ਇਹਨਾਂ ਨੂੰ ਯਾਦ ਕਰਾਉਣ ਦੀ ਲੋੜ ਆ। ਇਹ ਪੰਜਾਬ ਸਰਕਾਰ ਵੀ ਇਹਨਾਂ ਦੇ ਨਾਲ ਪੂਰੀ ਮਿਲੀ ਹੋਈ ਆ। ਤੁਹਾਨੂੰ ਪਤਾ ਹੀ ਆ, ਪੂਰੀ ਘਿਓ ਖਿਚੜੀ ਹੋ ਕੇ ਚੱਲਦੀ ਆ ਭਰਾਵੋ। ਸਰਕਾਰਾਂ ਸਰਕੂਰਾਂ ਆਪਣੀਆਂ ਕੋਈ ਨਹੀਂ ਹੈਗੀਆਂ, ਆਪਾਂ ਨੂੰ ਤਾਂ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਜੇ ਪੰਜਾਬ ਸਰਕਾਰ ਚੰਗੀ ਹੋਵੇ ਤਾਂ ਇਹੀ ਜਾ ਕੇ ਉੱਥੇ ਕੋਈ ਕਿਸਾਨਾਂ ਲਈ ਧਰਨਾ ਲਾ ਦੇ। ਜਿੰਨੇ ਤੁਰੇ ਫਿਰਦੇ ਨੇਗੇ ਹੁਣ ਆ, ਜਿੰਨੇ ਚੁਣੇ ਹੋਏ ਨੁਮਾਇੰਦੇ ਨੇਗੇ, ਜਾਂ ਕਾਂਗਰਸ ਦੀ ਗੱਲ ਕਰੀਏ, ਚਲੋ ਇਹਨਾਂ ਦੇ ਕੋਲ ਤਾਂ ਬਹੁਮਤ ਹੈਗੀ ਆ, ਹੁਣ ਤਾਂ ਕਾਂਗਰਸ ਦੇ ਵੀ MP ਖਾਸੇ ਨੇਗੇ। ਸਾਰੇ ਰਲ ਮਿਲ ਕੇ ਜਿਨ੍ਹਾਂ ਨੂੰ ਚੁਣੇ ਹੋਏ ਨੁਮਾਇੰਦੇ ਨੇ, ਇਹੀ ਜਾ ਕੇ ਧਰਨਾ ਲਾਉਣ ਲੋਕਾਂ ਦੇ ਹੱਕਾਂ ਲਈ, ਤਾਂ ਸਾਨੂੰ ਸੜਕਾਂ ਦੇ ਉੱਪਰ ਰੁਲਣ ਦੀ ਕੀ ਲੋੜ ਹੈ? ਇਸ ਕਰਕੇ ਭਰਾਵੋ, ਇਹ ਤੁਹਾਨੂੰ ਪਤਾ ਹੈ ਇੱਕੋ ਹੀ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇਗੇ। ਪਰ ਸਾਡੇ ਮੈਂ ਕਿਰਤੀ ਕਾਮੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਨੌਜਵਾਨੋ, ਪੰਜਾਬ ਦੇ ਵਿੱਚ ਰਹਿ ਕੀ ਗਿਆ? ਤੁਸੀਂ ਤਾਂ ਭੱਜਦੇ ਹੋ ਕਿ ਪੰਜਾਬ ਦੇ ਵਿੱਚ ਕੰਮ ਨਹੀਂ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ। ਭਰਾਵੋ, ਜੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ ਜਾਂ ਬਹੁਤ ਸਾਰੀਆਂ ਤੁਹਾਨੂੰ ਪਤਾ ਕਿ ਪੰਜਾਬ ਦੀਆਂ ਜਿਹੜੀਆਂ ਕਿ ਹਾਲਾਤ ਕੁਛ ਮਾੜੇ ਹੋਏ ਨੇ, ਤਾਂ ਉਹਨਾਂ ਨੇ ਸੁਧਾਰਨੇ ਕਿਹਨੇ? ਵੀ ਆਪਾਂ ਹੀ ਸੁਧਾਰਨੇ ਆ। ਜਿੱਥੇ ਆਉਣਾ, ਜਿੱਥੇ ਹੱਕਾਂ ਦੀ ਗੱਲ ਆ, ਉੱਥੇ ਆਪਾਂ ਆਉਂਦੇ ਨਹੀਂ ਗੇ। ਮੈਂ ਨੌਜਵਾਨਾਂ ਨੂੰ ਵੀ ਦੇਖਿਆ, ਇਸ ਕਰਕੇ ਆਓ ਆਪਾਂ ਆਪਣੇ ਹੱਕਾਂ ਲਈ ਲੜੀਏ। ਆਗੂ ਸਾਡੇ ਹੱਕਾਂ ਲਈ ਲੜ ਰਹੇ ਨੇ। ਸਾਰੇ ਹੀ ਆਗੂਆਂ ਦੇ ਨਿਮਰਤਾ ਸਹਿਤ ਮੈਂ ਚਰਨਾਂ 'ਚ ਬੇਨਤੀ ਕਰਦਾ, ਜਦੋਂ ਤੁਹਾਨੂੰ ਪਤਾ ਕਿ ਸਾਡੀ ਜਿਹੜੀ ਲੜਾਈ ਆ ਅਧੂਰੀ ਆ, ਜੇ ਹੁਣ ਅੰਦੋਲਨ ਚੱਲ ਰਿਹਾ ਤਾਂ ਇਸ ਅੰਦੋਲਨ ਨੂੰ ਤੁਸੀਂ ਕਿਉਂ, ਤੁਸੀਂ ਮਾੜੀਆਂ ਮਾੜੀਆਂ ਆਪਣੀਆਂ ਗੱਲਾਂ ਕਰਕੇ, ਤੁਸੀਂ ਬੜੇ ਸਤਿਕਾਰਯੋਗ ਹੋ ਸਾਰੇ। ਆਓ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਨੂੰ ਲੜਨ ਦੀ ਲੋੜ ਆ। ਕੋਈ ਕਿਸੇ ਪ੍ਰਕਾਰ ਦਾ ਕੋਈ ਤੁਹਾਡੀ ਕਦਰ ਨਹੀਂ ਘਟਦੀ। ਉਹ ਲੋਕ ਕਹਿੰਦੇ, ਜੇ ਤੁਸੀਂ ਕੇਰਾਂ ਜਾਓਗੇ ਤਾਂ ਪੰਜਾਬ ਦੇ ਵਿੱਚ ਸਾਰੇ ਕਿਸਾਨ ਇਹੀ ਗੱਲ ਕਹਿਣਗੇ ਵੀ ਭਾਈ ਇਕੱਠੇ ਹੋ ਕੇ ਬੈਠੋ, ਬਿਠਾਓ ਇਹਨਾਂ ਨੂੰ ਸਾਰਿਆਂ ਨੂੰ। ਤੁਹਾਨੂੰ ਵੀ ਆਉਣ ਜਾਣ ਦੀ ਲੋੜ ਆ। ਇਹ ਲੜਾਈ ਆਪਣੀ ਜਿਹੜੀ ਕਿ ਆਪਣੀ ਹੁਣ ਲੜਾਈ ਆ ਜਿਹੜੀ, ਹੁਣ ਇਹਨੂੰ ਵੀ, ਇਹ ਅੰਦੋਲਨ ਨੂੰ ਚੱਲਦੇ ਨੂੰ ਵੀ ਸਾਲ ਹੋ ਗਿਆ। ਅੱਜ ਤਾਂ ਜਿਹੜੇ ਸਾਰੇ ਹੀ ਨੌਜਵਾਨ ਆ, ਨੌਜਵਾਨਾਂ ਨੂੰ ਮੈਂ ਮਿਲਦਾ, ਉਹ ਸਾਰੇ ਹੀ ਇਹ ਗੱਲ ਕਹਿੰਦੇ ਨੇ, ਬਾਈ ਤੂੰ ਉਹ ਆਗੂਆਂ ਨੂੰ ਕਹਿ, ਤੂੰ ਉਹਨਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਕਹਿ। ਸਾਡੇ ਤਾਂ ਸੋਸ਼ਲ ਮੀਡੀਆ ਜ਼ਰੀਏ ਤੁਹਾਨੂੰ ਬੇਨਤੀ ਆ ਭਰਾਵੋ, ਇਕੱਠੇ ਹੋ ਕੇ ਲੜਾਈ ਲੜੋ। ਇਹ ਸਰਕਾਰੀ ਜਿਹੜੇ ਕਿ ਆ ਸਰਕਾਰ ਦੇ ਬੰਦੇ ਨੇ ਜਾਂ ਆਪਣੇ ਲੀਡਰ ਨੇਗੇ ਜਾਂ ਪੋਲੀਟੀਕਲ ਲੀਡਰ ਨੇ, ਰਾਜਨੀਤਿਕ ਲੀਡਰ ਨੇ, ਇਹਨਾਂ ਤੋਂ ਤਾਂ ਕੋਈ ਆਸ ਨਹੀਂ ਲਾ ਸਕਦੇ। ਇਹ ਤਾਂ ਓਨੀਆਂ ਹੀ ਇੱਧਰੋਂ ਕੁੱਟਿਆ ਜਾ ਰਿਹਾ, ਉੱਧਰੋਂ ਓਨਾ ਹੀ ਪੰਜਾਬ ਸਰਕਾਰ ਵੱਲੋਂ ਕੁੱਟਿਆ ਜਾ ਰਿਹਾ, ਇਦੋਂ ਦੁੱਗਣਾ ਤਿੱਗਣਾ ਸੈਂਟਰ ਸਰਕਾਰ ਵੱਲੋਂ ਕੁੱਟਿਆ ਜਾ ਰਿਹਾ। ਕਿਤੇ ਵੀ ਗੱਲ ਹੱਕਾਂ ਦੀ ਹੈ ਤਾਂ ਹੱਕਾਂ ਦੀ ਲੜਾਈ ਲਈ ਤਾਂ ਸਾਨੂੰ ਕਿਰਤੀ ਕਾਮਿਆਂ ਨੂੰ ਸਾਰਿਆਂ ਨੂੰ ਅੱਗੇ ਨਿਕਲ ਕੇ ਲੜਨਾ ਹੀ ਪੈਣਾ। ਤੇ ਇੰਨੀਆਂ ਕੁ ਮੈਂ ਬੇਨਤੀ ਕਰਨੀ ਸੀ। ਆਓ ਆਉਣ ਵਾਲੇ ਦਿਨਾਂ ਦੇ ਵਿੱਚ ਬਾਰੀਆਂ ਬੰਨ੍ਹ ਕੇ ਤੁਸੀਂ ਸਾਰੇ ਜਾਣੇ ਭਾਈ ਆਪਣੀਆਂ ਬਾਰਡਰਾਂ ਤੇ ਹਾਜ਼ਰੀਆਂ ਲਵਾਇਓ, ਵੀਡੀਓ ਸਾਂਝੀ ਕਰ ਦਿਓ। ਇਸ ਕਰਕੇ ਜਿੰਨੇ ਵੀ ਅਸੀਂ ਇਕੱਠ ਵਧਾਉਣ ਦੀ ਲੋੜ ਆ, ਸਾਨੂੰ ਬਾਰੀਆਂ ਬੰਨ੍ਹ ਕੇ ਸਾਨੂੰ ਹੁਣ ਅੰਦੋਲਨ ਨੂੰ ਕਾਮਯਾਬ ਕਰਨ ਦੀ ਲੋੜ ਆ। ਦੇਖੋ ਕੋਈ ਜਿਹੜੀ ਇਹਨਾਂ ਨੇ ਕਸਰ ਨਹੀਂ ਛੱਡੀ। ਅੱਜ ਤੁਹਾਡਾ ਧੰਨਵਾਦ।
ਜੀ, ਇੱਥੇ ਸਟੇਜ ਦੇ ਮੂਹਰੇ ਖੜਾ ਕਰ ਦਿਓ ਤਾਹਾਂ ਨੂੰ, ਇੱਕ ਬਗਲ ਥੱਲੇ, ਇੱਕ ਤਾਹਾਂ ਖੜਾ ਕਰ ਦਿਓ। ਇਹ ਪ੍ਰੈਸ 'ਚ ਨਜ਼ਰ ਆਵੇ, ਖੜਾ ਕਰ ਦਿਓ, ਤਾਹਾਂ ਨੂੰ ਖੜਾ ਕਰੋ ਇੱਦਾਂ।
ਆ ਪੱਤਰਕਾਰ ਭਾਈਚਾਰਾ ਸਾਰਾ ਦੇਖ ਲਵੇ। ਇਹ ਕੋਈ ਗੱਲ ਨਹੀਂ। ਆ ਤੁਹਾਡੇ ਸਾਹਮਣੇ ਤੁਸੀਂ ਮੀਡੀਆ ਦੇਖ ਸਕਦਾ। ਸਾਡੇ ਨਾਲ ਸੁਖਵਿੰਦਰ ਸਿੰਘ ਸਭਰਾ ਸਾਹਿਬ, ਮਨਜੀਤ ਸਿੰਘ ਜੀ ਰਾਏ, ਸਮਰਾਟ ਸਿੰਘ ਜੀ ਵਹਿਰੋਂ, ਸੁਖਦੇਵ ਸਿੰਘ ਭੋਜਰਾਜ ਔਰ ਸੂਰਜਭਾਨ ਜੀ, ਹੋਰ ਸਾਰੇ ਆਗੂ ਸਾਹਿਬਾਨ, ਓਂਕਾਰ ਸਿੰਘ ਭੰਗਾਲਾ, ਭਾਰਤ ਦੇ ਵਸਨੀਕ ਆ। ਤੇ ਦੇਖੋ ਕੀ ਹਾਲਾਤ ਜਿਹੜੇ ਨੇ।
ਚਾਹੁੰਦੇ ਆ ਅੰਬਾਨੀਆਂ ਅਡਾਨੀਆਂ ਦੇ ਯਾਰ ਨੇ ਨਾ।
ਉਹਨੂੰ ਆਪਣਾ ਕੰਮ ਕਰਨ ਦਿਓ, ਕੱਲ੍ਹ ਨੂੰ ਜਾਏਗਾ।